ਤੇਰੇ ਪੈਰੀਂ ਸੰਗਲ ਸੋਚਾਂ ਦੇ, ਤੇਰੇ ਪੈਰੀਂ ਸੰਗਲ ਸੋਚਾਂ ਦੇ ਜਾਂ ਮੇਰੇ ਹੱਥ ਲਕੀਰ ਨਹੀਂ।
ਤੇਰੇ ਪੈਰੀਂ ਸੰਗਲ ਸੋਚਾਂ ਦੇ ਜਾਂ ਮੇਰੇ ਹੱਥ ਲਕੀਰ ਨਹੀਂ।
ਤੇਰੇ ਰਾਹੀਂ ਜਿੰਦਰੇ ਝਿਜਕਾਂ ਦੇ ਜਾਂ ਤੂੰ ਮੇਰੀ ਤਕਦੀਰ ਨਹੀਂ।
ਓਹ, ਦੁਬਾਰਾ ਫਿਰ।
ਤੇਰੇ ਪੈਰੀਂ ਸੰਗਲ ਸੋਚਾਂ ਦੇ ਜਾਂ ਮੇਰੇ ਹੱਥ ਲਕੀਰ ਤੇਰੇ ਰਾਹੀਂ ਜਿੰਦਰੇ ਝਿਜਕਾਂ ਦੇ ਜਾਂ ਤੂੰ ਮੇਰੀ ਤਕਦੀਰ ਤੂੰ ਵਿੱਚ ਖੁਸ਼ਬੋਈਆਂ ਵਸਦੀ ਏ, ਮੇਰੇ ਸੁਪਨੇ ਦੇ ਵਿੱਚ ਆ ਤੇ ਸਹੀ।
ਨਹੀਂ। ਤਕਦੀਰ ਨਹੀਂ। ਹਾਂ।
ਪਲਕਾਂ ਨਾਲ ਚੁਗ ਲੂੰ ਕੰਡਿਆਂ ਨੂੰ, ਤੂੰ ਪੈਰ ਗਲੀ ਵਿੱਚ।
ਓ ਹੋ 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 ਹੋ, ਦੁਬਾਰਾ ਫਿਰ।
ਦੁਬਾਰਾ ਆਵੇ।
ਹਾਂਜੀ।
ਤੇਰੇ ਪੈਰੀਂ ਸੰਗਲ ਸੋਚਾਂ ਦੇ ਜਾਂ ਮੇਰੇ ਹੱਥ ਲਕੀਰ ਨਹੀਂ।
ਹਾਂ।
ਤੇਰੇ ਰਾਹੀਂ ਜਿੰਦਰੇ ਝਿਜਕਾਂ ਦੇ ਜਾਂ ਤੂੰ ਮੇਰੀ ਤੂੰ ਵਿੱਚ ਖੁਸ਼ਬੋਈਆਂ ਵਸਦੀ ਏ, ਮੇਰੇ ਸੁਪਨੇ ਦੇ ਵਿੱਚ ਆ ਤੇ ਸਹੀ।
ਤਕਦੀਰ ਨਹੀਂ।
ਪਲਕਾਂ ਨਾਲ ਚੁਗ ਲੂੰ ਕੰਡਿਆਂ ਨੂੰ, ਤੂੰ ਪੈਰ ਗਲੀ।
<laughs>